ABP Sanjha, ਤੁਹਾਨੂੰ ਰੱਖੇ ਅੱਗੇ।
ਸਿਡਨੀ ਟੈਸਟ ਦੀ ਪਹਿਲੀ ਪਾਰੀ 'ਚ Virat Kohli ਨੇ ਨਵਾਂ ਰਿਕਾਰਡ ਬਣਾ ਦਿੱਤਾ। ਇੱਕੋ ਸੀਰੀਜ਼ 'ਚ ਆਸਟ੍ਰੇਲੀਆ ਵਿਰੁੱਧ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਹੁਣ ਕੋਹਲੀ ਦੇ ਨਾਮ ਦਰਜ ਹੋ ਗਿਆ ਹੈ। ਸਿਡਨੀ ਟੈਸਟ Virat Kohli ਲਈ ਬੇਹੱਦ ਖਾਸ ਬਣ ਗਿਆ ਹੈ। ਸਿਡਨੀ 'ਚ ਵਿਰਾਟ ਕੋਲ ਮੌਕਾ ਸੀ ਭਾਰਤੀ ਟੀਮ ਦੀ ਕਪਤਾਨੀ ਕਰਦਿਆਂ ਦ੍ਰਵਿੜ ਦਾ 11 ਸਾਲ ਪੁਰਾਣਾ ਰਿਕਾਰਡ ਤੋੜਨ ਦਾ। ਸਿਡਨੀ 'ਚ ਕੋਹਲੀ ਕੋਲ ਆਸਟ੍ਰੇਲੀਆ ਵਿਰੁੱਧ ਇੱਕੋ ਸੀਰੀਜ਼ 'ਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਬਣਾਉਣ ਦਾ ਮੌਕਾ ਸੀ ਅਤੇ ਕੋਹਲੀ ਨੇ ਇਸ ਮੌਕੇ ਦਾ ਪੂਰਾ ਫਾਇਦਾ ਚੁੱਕਿਆ। ਇਸ ਤੋਂ ਪਹਿਲਾਂ ਆਸਟ੍ਰੇਲੀਆ ਖਿਲਾਫ ਇੱਕੋ ਸੀਰੀਜ਼ 'ਚ ਸਭ ਤੋਂ ਵੱਧ ਦੌੜਾਂ ਦਾ ਰਿਕਾਰਡ Rahul Dravid ਦੇ ਨਾਂ ਦਰਜ ਸੀ। ਭਾਰਤ ਦੇ ਸਾਬਕਾ ਕਪਤਾਨ ਦ੍ਰਵਿੜ ਨੇ ਸਾਲ 2003-2004 ਦੀ ਸੀਰੀਜ਼ ਦੌਰਾਨ 4 ਮੁਕਾਬਲਿਆਂ 'ਚ 619 ਦੌੜਾਂ ਬਣਾਈਆਂ ਸਨ। ਇਸ ਸੀਰੀਜ਼ 'ਚ ਦ੍ਰਵਿੜ ਨੇ 123.80 ਦੀ ਔਸਤ ਨਾਲ ਦੌੜਾਂ ਬਣਾਈਆਂ ਸਨ ਅਤੇ ਦ੍ਰਵਿੜ ਨੇ ਸੀਰੀਜ਼ 'ਚ ਇੱਕ ਦੋਹਰਾ ਸੈਂਕੜਾ ਅਤੇ 3 ਅਰਧ ਸੈਂਕੜੇ ਜੜੇ ਸਨ। ਕੋਹਲੀ ਨੇ ਸਿਡਨੀ ਟੈਸਟ ਸ਼ੁਰੂ ਹੋਣ ਤੋਂ ਪਹਿਲਾਂ ਆਸਟ੍ਰੇਲੀਆ ਵਿਰੁੱਧ 3 ਮੁਕਾਬਲਿਆਂ 499 ਦੌੜਾਂ ਬਣਾਈਆਂ ਸਨ ਅਤੇ ਕੋਹਲੀ ਨੂੰ ਦ੍ਰਵਿੜ ਦਾ ਰਿਕਾਰਡ ਤੋੜਨ ਲਈ ਸਿਡਨੀ ਟੈਸਟ 'ਚ 121 ਦੌੜਾਂ ਦੀ ਲੋੜ ਸੀ ਅਤੇ ਕੋਹਲੀ ਨੇ ਟੀਮ ਇੰਡੀਆ ਦੀ ਪਹਿਲੀ ਪਾਰੀ ਦੌਰਾਨ ਸੈਂਕੜਾ ਜੜ 121 ਦੌੜਾਂ ਤੱਕ ਪਹੁੰਚਦੇ ਹੀ ਦ੍ਰਵਿੜ ਦਾ ਰਿਕਾਰਡ ਆਪਣੇ ਨਾਂ ਕਰ ਲਿਆ। ਸਿਰਫ ਰਿਕਾਰਡ ਦੀ ਗੱਲ ਕਰੀਏ ਤਾਂ ਦ੍ਰਵਿੜ ਤੋਂ ਇਲਾਵਾ ਗੁੰਡੱਪਾ ਵਿਸ਼ਵਨਾਥ ਅਤੇ VVS Lakshman ਦਾ ਨਾਮ ਵੀ ਇਸ ਰਿਕਾਰਡ ਲਿਸਟ 'ਚ ਸ਼ਾਮਲ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।